ਸ੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਲਗਾਤਾਰ ਜਾਰੀ ਹੈ। ਜਿੱਥੇ ਇੱਕ ਪਾਸੇ ਵਿਰੋਧੀਆਂ ਦੇ ਵੱਲੋਂ ਵਾਰ ਕੀਤੇ ਜਾ ਰਹੇ ਨੇ, ਉੱਥੇ ਹੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪਲਟਵਾਰ ਵੀ ਲਗਾਤਾਰ ਜਾਰੀ ਹੈ ਤੇ ਖੁਦ ਪੰਜਾਬ ਬਚਾਓ ਯਾਤਰਾ ਦਾ ਆਗਾਜ਼ ਕੀਤਾ ਜਾ ਰਿਹਾ। ਤੇ ਅੱਜ ਇਹ ਯਾਤਰਾ ਹਲਕਾ ਗਿੱਦੜਬਾਹਾ, ਰਾਮਪੁਰਾ ਫੂਲ ਤੇ ਜੈਤੋ ਤੋਂ ਹੁੰਦੇ ਹੋਏ ਕੋਟਕਪੂਰਾ ਪਹੁੰਚੀ ਹੈ, ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਸ੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ ਹੈ। ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪਿਛਲੀ ਤੇ ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕਦਿਆਂ ਲੋਕਾਂ ਨੂੰ ਸ੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਕੰਮਾਂ ਦੀ ਗਿਣਤੀ ਵੀ ਕਰਵਾਈ ਹੈ, ਜਿਸ ਦੇ ਸਬੰਧ ਦੇ ਵਿੱਚ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਜੇ ਪੰਜਾਬ ਨੂੰ ਤਰੱਕੀ ਦੇ ਵੱਲ ਕੋਈ ਲੈ ਕੇ ਗਿਆ ਤਾਂ ਸ੍ਰੋਮਣੀ ਅਕਾਲੀ ਦਲ ਹੀ ਲੈ ਕੇ ਗਿਆ ਤੇ ਬਾਕੀ ਪਾਰਟੀਆਂ ਨੇ ਤਾਂ ਪੰਜਾਬ ਦੇ ਲੋਕਾਂ ਦੇ ਨਾਲ ਧਰੋਹ ਹੀ ਕਮਾਇਆ ਤੇ ਉਹਨਾਂ ਦੇ ਮਾਨ ਸਨਮਾਨ ਨੂੰ ਵੀ ਸੱਟ ਮਾਰਦਿਆਂ ਉਹਨਾਂ ਦੇ ਨਾਲ ਵਾਅਦੇ ਤਾਂ ਕੀਤੇ ਗਏ, ਪਰ ਉਹਨਾਂ ਨੂੰ ਪੂਰਾ ਕਰਨ ਦੀ ਥਾਂ ਸੂਬੇ ਦੇ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ ਗਿਆ। ਪੰਜਾਬ ਬਚਾਓ ਯਾਤਰਾ ਦੌਰਾਨ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸ੍ਰੋਮਣੀ ਅਕਾਲੀ ਦਲ ਦੇ ਇਤਿਹਾਸ ਤੇ ਝਾਤ ਪਾਉਂਦਿਆਂ ਕਿਹਾ ਹੈ ਕਿ ਸ੍ਰੋਮਣੀ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਹੈ ਤੇ ਲੋਕਾਂ ਦੇ ਖੂਨ ਪਸੀਨੇ ਦੇ ਨਾਲ ਇਹ ਪਾਰਟੀ ਅੱਜ ਵੀ ਖੜੀ ਹੈ ਤੇ ਇਸ ਪਾਰਟੀ ਦਾ ਮੁੱਖ ਮੰਤਵ ਪੰਜਾਬ ਦੇ ਲੋਕਾਂ ਦੀ ਭਲਾਈ ਕਰਨਾ ਹੈ, ਨਾ ਕਿ ਦਿੱਲੀ ਦੇ ਦਲਾਲ ਬਣ ਕੇ ਕੰਮ ਕਰਨਾ। ਇਸ ਸੰਬੰਧ ਵਿੱਚ ਸੁਖਬੀਰ ਸਿੰਘ ਬਾਦਲ ਦਾ ਹੋਰ ਕੀ ਕੁਝ ਕਹਿਣਾ ਹੈ, ਉਹ ਵੀ ਸੁਣ ਲੈਂਦੇ ਹਾਂ।
ਇਸ ਇਲੈਕਸ਼ਨ ਵਿੱਚ ਕਈ ਫੈਸਲੇ ਨਿਕਲਨੇ ਆ। ਪਹਿਲੀ ਵਾਰ ਹੈ ਕਿ ਸ੍ਰੋਮਣੀ ਅਕਾਲੀ ਦਲ ਕੱਲਾ ਮੈਦਾਨ 'ਚ ਲੜ ਰਿਹਾ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਅਕਾਲੀ ਦਲ ਦਾ ਇਤਿਹਾਸ ਕੀ ਹੈ, ਅਕਾਲੀ ਦਲ ਕਿਸ ਵਾਸਤੇ ਬਣਿਆ ਤੇ ਕੀ ਕੀ ਸੰਘਰਸ਼ ਕੀਤਾ। ਅਕਾਲੀ ਦਲ ਸਿਆਸੀ ਪਾਰਟੀ ਘੱਟ ਹੈ, ਇੱਕ ਸੋਚ ਹੈ। ਅਕਾਲੀ ਦਲ ਬਣਾਇਆ ਗਿਆ 103 ਸਾਲ ਪਹਿਲੇ ਗੁਰੂ ਘਰਾਂ ਦੀ ਰੱਖਿਆ ਵਾਸਤੇ, ਖਾਲਸਾ ਪੰਥ ਦੀ ਫੌਜ ਵਾਂਗੂ ਬਣਾਇਆ ਗਿਆ ਸੀ। ਜੇ ਤੁਸੀਂ 103 ਸਾਲ ਦਾ ਇਤਿਹਾਸ ਦੇਖੋ, ਆਜ਼ਾਦੀ ਤੋਂ ਪਹਿਲੇ ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਵੱਧ ਹਿੱਸਾ ਜੇ ਕਿਸੇ ਪਾਰਟੀ ਨੇ ਪਾਇਆ ਤੇ ਸ੍ਰੋਮਣੀ ਅਕਾਲੀ ਦਲ ਨੇ। ਜਦੋਂ ਆਪਾਂ ਚਾਬੀਆਂ ਦਾ ਮੋਰਚਾ ਜਿੱਤਿਆ, ਮਹਾਤਮਾ ਗਾਂਧੀ ਨੇ ਅਕਾਲੀ ਦਲ ਦੇ ਪ੍ਰਧਾਨ ਨੂੰ ਚਿੱਠੀ ਲਿਖੀ ਕਿ ਤੁਸੀਂ ਆਜ਼ਾਦੀ ਦਾ ਪਹਿਲੀ ਜੰਗ ਜਿੱਤ ਲਈ ਹੈ। ਆਜ਼ਾਦੀ ਦੇ ਬਾਅਦ ਜੇ ਕਿਸਾਨੀ ਲੜਾਈ ਹੋਈ, ਕਿਸਾਨਾਂ ਦੇ ਹੱਕ ਲੜਾਈ ਲੜੀ ਅਕਾਲੀ ਦਲ ਨੇ, ਗਰੀਬ ਦੇ ਹੱਕ 'ਚ ਲੜਾਈ ਲੜੀ ਅਕਾਲੀ ਦਲ ਨੇ, ਖਾਲਸਾ ਪੰਥ ਦੇ ਉੱਤੇ ਕੋਈ ਹਮਲਾ ਕਰਦਾ ਉਹਦੀ ਲੜਾਈ ਲੜੀ ਅਕਾਲੀ ਦਲ ਨੇ, ਤੇ ਪੰਜਾਬ ਨਾਲ ਕੋਈ ਧੱਕਾ ਹੁੰਦਾ ਤੇ ਲੜਾਈ ਲੜੀ ਅਕਾਲੀ ਦਲ। ਮੈਨੂੰ ਇੱਕ ਦੱਸ ਦਿਓ ਪਾਰਟੀ ਜਿਹਦੀ ਕੋਈ ਕੁਰਬਾਨੀ ਪੰਜਾਬ ਤੇ ਖਾਲਸਾ ਪੰਥ ਵਾਸਤੇ ਹੈ। ਹੁਣ ਆਹ ਜਿਹੜੀ ਲੜਾਈ ਹੈ, ਇੱਕ ਪਾਸੇ ਤੁਹਾਡੀ ਫੌਜ, ਪੰਜਾਬ ਦੀ ਫੌਜ ਅਕਾਲੀ ਦਲ ਹੈ, ਖਾਲਸਾ ਪੰਥ ਦੀ ਫੌਜ ਹੈ, ਕਿਸਾਨਾਂ ਦੀ ਫੌਜ ਹੈ, ਗਰੀਬ ਦੀ ਫੌਜ ਹੈ। ਦੂਜੇ ਪਾਸੇ ਸਾਰੇ ਦਿੱਲੀ ਵਾਲੀਆਂ ਪਾਰਟੀਆਂ, ਦਿੱਲੀ ਵਾਲੀਆਂ ਪਾਰਟੀਆਂ ਜਿਹੜੀਆਂ ਇੱਥੇ ਕੱਲਾ ਲੁੱਟਣ ਆਉਂਦੀਆਂ, ਇੱਥੇ ਸਰਕਾਰ ਬਣਾਉਣ ਆਉਂਦੀਆਂ, ਉਹਦੇ ਬਾਅਦ ਕੁਝ ਕਰਦੀਆਂ ਨਹੀਂ। ਤੁਹਾਡੇ ਸਾਹਮਣੇ ਮੈਂ ਕਹਿੰਦਾ ਪਿਛਲੇ 50 ਸਾਲ ਦਾ ਇਤਿਹਾਸ ਤੁਹਾਡੇ ਸਾਹਮਣੇ ਹੈ। ਪਿਛਲੇ 50 ਸਾਲਾਂ 'ਚ 22 ਸਾਲ ਮੁੱਖ ਮੰਤਰੀ ਬਾਦਲ ਸਾਹਿਬ ਰਹੇ, ਅਕਾਲੀ ਦਲ ਦੀ ਸਰਕਾਰ। 12-13 ਸਾਲ ਸੈਂਟਰ ਦਾ ਗਵਰਨਰ ਰੂਲ ਰਿਹਾ, ਸੈਂਟਰ ਦਾ ਰਾਜ ਰਿਹਾ ਜਦੋਂ ਅੱਤਵਾਦ ਦਾ ਵੇਲਾ ਸੀ। ਬਾਕੀ ਸਮਾਂ ਕਾਂਗਰਸ ਦਾ ਰਾਜ ਰਿਹਾ। ਹੁਣ ਤੁਸੀਂ ਸਾਰੇ ਕਿਸਾਨ ਬੈਠੇ ਹੋ, ਗਰੀਬ ਬੈਠੇ ਐ, ਵਪਾਰੀ ਬੈਠੇ ਐ, ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹਣਾ, ਤੁਹਾਡੇ ਕੋਲੇ ਕਿੰਨਿਆਂ ਕੋਲੇ ਟਿਊਬਵੈਲ ਕਨੈਕਸ਼ਨ ਹੈ? ਹੱਥ ਖੜੇ ਕਰਿਓ। ਤੁਹਾਨੂੰ ਪਤਾ ਕਰੋ ਘਰੇ ਜਾ ਕੇ ਬਜ਼ੁਰਗਾਂ ਤੋਂ, ਉਦੋਂ ਕਿਹਦੀ ਸਰਕਾਰ ਸੀ ਜਿਹਨੂੰ ਟਿਊਬਵੈਲ ਕਨੈਕਸ਼ਨ ਮਿਲੇ? 15 ਲੱਖ ਟਿਊਬਵੈਲ ਕਨੈਕਸ਼ਨ ਪੰਜਾਬ ਦੇ ਆ, 13.5 ਲੱਖ ਅਕਾਲੀ ਸਰਕਾਰਾਂ ਨੇ ਦਿੱਤੇ।